ਪੀਆਰਟੀਸੀ ਮੁਲਾਜ਼ਮਾਂ ਵੱਲੋਂ ਸੂਬੇ ਭਰ ਦੇ ਵਿੱਚ ਹੜਤਾਲ ਕਰ ਦਿੱਤੀ ਗਈ ਹੈ। ਸਾਰੇ ਬੱਸ ਸਟੈਂਡਾਂ ਦੇ ਬਾਹਰ ਬੱਸਾਂ ਲਾ ਕੇ ਬੱਸ ਸਟੈਂਡਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਔਰ ਉਹਨਾਂ ਦੀ ਇੱਕੋ ਮੰਗ ਹੈ ਕਿ ਜਿਹੜੇ ਅੱਜ ਟੈਂਡਰ ਸਰਕਾਰ ਨੇ ਕਰਨੇ ਸੀ, ਪੀਆਰਟੀਸੀ ਵੱਲੋਂ ਜਿਹੜੇ ਟੈਂਡਰ ਕਰਨੇ ਸੀ, ਉਸ ਟੈਂਡਰ ਦਾ ਅਸੀਂ ਵਿਰੋਧ ਕਰ ਰਹੇ ਹਾਂ। ਅਸੀਂ ਨਿੱਜੀਕਰਨ ਨਹੀਂ ਹੋਣ ਦੇਣਾ ਔਰ ਇਸ ਦੇ ਲਈ ਮੁਲਾਜ਼ਮਾਂ ਦਾ ਨੁਕਸਾਨ ਹੋਣਾ ਹੈ। ਔਰ ਸਾਡੇ ਮੁਲਾਜ਼ਮਾਂ ਆਗੂਆਂ ਨੂੰ ਤੜਕਸਾਰ ਪੁਲਿਸ ਨੇ ਚੁੱਕਿਆ ਹੈ, ਉਸ ਹਿਰਾਸਤ ਵਿੱਚ ਲਿੱਤਾ ਹੈ। ਉਸ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਅਤੇ ਪਨ ਬੱਸ ਦੇ ਮੁਲਾਜ਼ਮਾਂ ਵੱਲੋਂ ਹੜਤਾਲ ਕਰ ਦਿੱਤੀ। ਕੋਈ ਬੱਸ ਨਹੀਂ ਚੱਲ ਰਹੀ, ਜਿਸ ਕਰਕੇ ਪ੍ਰਾਈਵੇਟ ਬੱਸਾਂ ਰਾਹੀਂ ਲੋਕ ਜਾਣ ਨੂੰ ਮਜਬੂਰ ਹੈ ਔਰ ਪੀਆਰਟੀਸੀ ਬੱਸਾਂ ਦੀ ਮੌਜਾਂ ਵੀ ਲੱਗੀਆਂ, ਕਿਉਂਕਿ ਸਵਾਰੀਆਂ ਉਹਨਾਂ ਨੂੰ ਮਿਲ ਗਈ ਅਤੇ ਆਮ ਲੋਕ ਸਰਕਾਰੀ ਬੱਸਾਂ ਤੋਂ ਵਾਂਝੇ ਹੈ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮ ਪੀਆਰਟੀਸੀ ਕੇ ਬੱਸ ਸਟੈਂਡ ਸਮਾਣਾ ਦੇ ਵਿੱਚ ਵੀ ਰਸਤੇ ਬੰਦ ਕਰਕੇ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਮੰਗ ਕੀਤੀ ਕਿ ਸਾਡੇ ਮੁਲਾਜ਼ਮ ਆਗੂਆਂ ਨੂੰ ਛੱਡਿਆ ਜਾਵੇ, ਨਹੀਂ ਤਾਂ ਸਾਡਾ ਸੰਘਰਸ਼ ਹੋਰ ਤਿੱਖਾ ਹੋਵੇਗਾ, ਜਿਸ ਕੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਸਰਕਾਰ ਦੀ ਹੋਵੇਗੀ।
ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੇਅਰਮੈਨ ਪੀਆਰਟੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਲੋਮੀਟਰ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਲੋਮੀਟਰ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਹਿਕਮੇ ਦੀਆਂ ਬੱਸਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਐਮਡੀ ਪੀਆਰਟੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੇਅਰਮੈਨ ਪੀਆਰਟੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਮੇਰਾ ਨਾਮ ਸਤਿੰਦਰਪਾਲ ਸਿੰਘ ਹੈ ਜੀ, ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਤੋਂ। ਇਹ ਸਟ੍ਰਾਈਕ ਸਾਡਾ ਦੇਖੋ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਜੀ ਸਰਕਾਰ ਨਾਲ ਤੇ ਮੈਨੇਜਮੈਂਟ ਨਾਲ। ਸਾਡਾ ਜਿਹੜਾ ਮੇਨ ਵਿਰੋਧ ਹੈ ਉਹ ਕਿਲੋਮੀਟਰ ਜਿਹੜਾ ਟੈਂਡਰ ਹੈ ਉਹ ਵਾਰ-ਵਾਰ ਮੈਨੇਜਮੈਂਟ ਤੇ ਸਰਕਾਰ ਲੈ ਕੇ ਆ ਰਹੀ ਹੈ। ਸਾਡਾ ਵਾਰ-ਵਾਰ ਇਸ ਚੀਜ਼ ਦਾ ਵਿਰੋਧ ਆ, ਅਸੀਂ ਕਿਲੋਮੀਟਰ ਬੱਸਾਂ ਜਿਹੜੀਆਂ ਨੇ ਉਹ ਨਹੀਂ ਪੈਣ ਦੇਣੀਆਂ। ਪਹਿਲਾਂ ਵੀ ਕਈ ਵਾਰ ਇਹ ਟੈਂਡਰ ਨਿਕਲ ਕੇ ਜਿਹੜਾ ਟੈਂਡਰ ਹੈ ਉਹ ਅੱਗੇ ਹੋ ਗਿਆ ਸੀ। ਅੱਜ ਫਿਰ 28 ਤਰੀਕ ਨੂੰ ਜਿਹੜਾ ਟੈਂਡਰ ਹੈ ਉਹ ਖੁੱਲ੍ਹਣ ਜਾ ਰਿਹਾ ਸੀ 12 ਵਜੇ ਤੋਂ ਬਾਅਦ, ਪਰ ਜਿਹੜਾ ਮਜਬੂਰਨ ਜੋ ਅੱਜ ਸਾਨੂੰ ਕਿਤੇ ਨਾ ਕਿਤੇ ਸਾਰੇ ਬੱਸ ਸਟੈਂਡ ਸਾਰਾ ਪੰਜਾਬ ਜੋ ਬੰਦ ਕਰਨਾ ਪਿਆ, ਉਹ ਜਿਹੜੀ ਹੈ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜਿਹੜੀ ਘਟੀਆ ਹਰਕਤ ਕੀਤੀ ਹੈ ਉਹਨਾਂ ਨੇ। ਰਾਤ ਜਿਹੜੇ ਸਾਡੇ ਆਗੂ ਸੀਗੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ, ਜਿਨ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਬਿਨਾਂ ਕਿਸੇ ਦੱਸੇ ਘਰ ਦੇ ਵਿੱਚੋਂ ਪਰਿਵਾਰਾਂ ਦੇ ਵਿੱਚੋਂ ਚੱਕ ਕੇ ਤੇ ਉਹਨਾਂ ਨੂੰ ਮਤਲਬ ਨਜ਼ਰਬੰਦ ਕੀਤਾ ਹੋਇਆ। ਤੇ ਸਾਡੇ ਉਸ ਰੋਸ ਦੇ ਵਜੋਂ ਤੇ ਕਿਲੋਮੀਟਰ ਬੱਸਾਂ ਦੇ ਟੈਂਡਰ ਦੇ ਵਿਰੋਧ ਵਜੋਂ ਜਿਹੜਾ ਇਹ ਬੰਦ ਹੈ। ਜੇਕਰ ਸਰਕਾਰ ਸਾਡੇ ਉਹ ਸਾਥੀਆਂ ਨੂੰ ਜਲਦ ਤੋਂ ਜਲਦ ਰਿਹਾ ਨਹੀਂ ਕਰਦੀ ਤੇ ਕਿਲੋਮੀਟਰ ਟੈਂਡਰ ਜਿਹੜਾ ਉਹ ਪੂਰਨ ਤੌਰ ਤੇ ਰੱਦ ਨਹੀਂ ਕਰਦੀ, ਸਾਡਾ ਇਹ ਸੰਘਰਸ਼ ਜਾਰੀ ਰਹੇਗਾ।
ਅੱਜ ਪੂਰੇ ਪੰਜਾਬ
ਜੇਕਰ ਇਹ ਸੰਘਰਸ਼ ਸਾਨੂੰ ਹੋਰ ਤਿੱਖਾ ਕਰਨਾ ਪਿਆ ਤਾਂ ਅਸੀਂ ਹੋਰ ਵੀ ਤਿੱਖਾ ਕਰਾਂਗੇ। ਅਸੀਂ ਬਿਲਕੁਲ ਮਰਨੋਂ ਨਹੀਂ ਡਰਦੇ। ਪੈਟਰੋਲ ਦੀਆਂ ਬੋਤਲਾਂ ਸਾਡੇ ਕੋਲ ਨੇ, ਅਸੀਂ ਆਪਣੇ ਆਪ ਪਾ ਕੇ ਆਪਣਾ ਆਪ ਨਿਛਾਵਰ ਕਰਕੇ ਅਸੀਂ ਕਿਲੋਮੀਟਰ ਬੱਸਾਂ ਜਿਹੜੀਆਂ ਨੇ ਨਹੀਂ ਪੈਣ ਦੇਣੀਆਂ। ਇਹਨਾਂ ਦਾ ਟੈਂਡਰ ਬਿਲਕੁਲ ਜੀ, ਪੂਰਾ ਪੰਜਾਬ ਬੰਦ ਹੈ ਜੀ।
ਪੂਰੇ ਪੰਜਾਬ 'ਚ ਬੰਦ ਹੈ ਇਸ ਟਾਈਮ?
ਸਾਡੇ 27 ਦੇ 27 ਡਿਪੂ ਬੰਦ ਨੇ, ਮੇਨ ਰੋਡ ਬੰਦ ਨੇ, ਸਾਰੇ ਸਾਡੇ ਬੱਸ ਸਟੈਂਡ ਬੰਦ ਨੇ। ਜੇਕਰ ਲੋੜ ਪਈ ਤਾਂ ਹੋਰ ਵੀ ਜਿਹੜੇ ਮੇਨ ਹਾਈਵੇ ਨੇ ਜਿਹੜੇ ਅਜੇ ਨਹੀਂ ਬੰਦ ਕਰੇ, ਉਹ ਵੀ ਅਸੀਂ ਸੰਘਰਸ਼ ਨੂੰ ਤਿੱਖਾ ਕਰਕੇ ਉਹ ਵੀ ਬੰਦ ਕਰਾਂਗੇ।
ਪਨ ਬੱਸ ਵੀ ਬੰਦ ਹੈ? ਪਨ ਬੱਸ ਵਾਲਾ ਹੀ ਬੰਦ ਹੈ?
ਬਿਲਕੁਲ ਜੀ, 27 ਦੇ 27 ਸਾਡਾ ਪਨਬੱਸ ਪੰਜਾਬ ਰੋਡਵੇਜ਼ ਪੀਆਰਟੀਸੀ ਕੰਟਰੈਕਟ ਵਰਕਰ 2511 union ਵੱਲੋਂ ਪੂਰਨ ਤੌਰ ਤੇ ਬੰਦ ਹੈ ਜੀ।
ਆਪ ਜੀ ਨਾਮ ਕੀ ਦੱਸਿਆ ਤੁਸੀਂ?
ਮੇਰਾ ਨਾਮ ਅਤਿੰਦਰਪਾਲ ਸਿੰਘ।
ਠੀਕ। ਪੁਰਸ਼ੋਤਮ ਕੌਸ਼ਿਕ, ਸਮਾਣਾ।